ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਆਪਣਾ ਅੱਜ ਦਾ ਵਲੌਗ ਦੇ ਵਿੱਚ। ਆਪਣਾ ਬਹੁਤ ਕਾਫੀ ਦਿਨ ਤੋਂ ਕੋਈ ਆਪਣੀ ਧਰਮਸ਼ਾਲਾ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਸੀ। ਆਪਣੇ ਪਿੰਡ ਦੀ ਗੁਰਦਾਸ ਪੱਤੀ ਦੀ ਧਰਮਸ਼ਾਲਾ ਬਹੁਤ ਘੈਂਟ ਚੀਜ਼ ਹੈ ਹਨਾ। ਅੱਜ ਕੱਲ੍ਹ ਚਲੋ ਲੋਕ ਪੁਰਾਣੀਆਂ ਸੱਤਾਂ ਛੱਡ ਗਏ ਹਨਾ, ਅੱਗੇ ਪ੍ਰੋਗਰਾਮ ਹੁੰਦੇ ਸੀ ਇੱਥੇ, ਬਹੁਤ ਘੈਂਟ ਚੀਜ਼ਾਂ ਸੀ। ਬਾਕੀ ਚਲੋ ਚੰਗੀ ਗੱਲ ਆ, ਹੁਣ ਪੈਲਸ ਬਣ ਗਏ ਆ, ਚਲੋ ਉਹ ਸਿਸਟਮ ਹੋ ਗਿਆ, ਠੀਕ ਆ। ਪਰ ਅੱਜ ਕੱਲ੍ਹ ਬਾਈ ਜਿਹੜਾ ਪੁਰਾਣਾ ਮਾਹੌਲ ਜ਼ਿਆਦਾ ਆ ਗਿਆ, ਠੀਕ ਆ। ਉਹ ਆਪਣੇ ਬਿੰਦਰ ਭਰਾ ਬੈਠਾ ਤੇ ਬਾਈ ਵਰਗੇ, ਰਾਜਪਾਲ ਵਰਗੇ, ਤੇ ਯਾਨੀ ਕਿ ਪੂਰੀ ਘੈਂਟ ਚੀਜ਼ ਆ। ਤੁਸੀਂ ਇਹ ਦੇਖੋ, ਕਿਸੇ ਸਮੇਂ ਨੂੰ ਬਾਈ ਤੁਸੀਂ ਇਹ ਧਰਮਸ਼ਾਲਾ ਜਿਹੜੀ ਇੱਥੇ ਪ੍ਰੋਗਰਾਮ ਕਰਿਆ ਕਰੋ। ਕਾਹਤੋਂ ਕਰਿਆ ਕਰੋਗੇ? ਜਦੋਂ ਲੋਕਾਂ ਦਾ ਹੱਥ ਟਾਈਟ ਹੋ ਗਿਆ, ਲੋਕ ਹੁਣ ਫੁੱਲ ਕਰਜ਼ੇ ਦੇ ਵਿੱਚ ਆ, ਠੀਕ ਆ। ਤੇ ਜਰੂਰ ਸਪੋਰਟ ਕਰਿਆ ਕਰੋ, ਠੀਕ ਆ। ਪੁਰਾਣੇ ਪ੍ਰੋਗਰਾਮ ਘੈਂਟ ਚੀਜ਼ ਆ ਬਾਈ ਪੂਰੀ। ਆਹ ਵੇਖ ਲਓ ਬਾਰੀਆਂ ਬੂਰੀਆਂ, ਠੀਕ ਆ। ਇਹਦਾ ਚਲੋ ਸੰਭਾਈ ਦੇ ਸਿਰ ਤੇ ਵੀ ਹੁੰਦਾ, ਠੀਕ ਆ। ਤੇ ਬਾਕੀ ਸੱਤਾਂ ਸੁੱਤਾਂ ਪੂਰੀਆਂ ਘੈਂਟ ਗੱਲਬਾਤ ਆ। ਆਪਾਂ ਨੂੰ ਤਾਂ ਫੁੱਲ ਸਕੂਨ ਮਿਲਿਆ। ਬਾਕੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ, ਜਿਉਂਦੇ ਵਸਦੇ।